ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਅੱਜ ਪਤਾ ਨਹੀਂ ਕੀ ਗੱਲ, ਨੈਟਵਰਕ ਦੀ ਪ੍ਰੋਬਲਮ ਹੋ ਰਹੀ ਹੈ। ਹਾਂਜੀ, ਜਸਵਿੰਦਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਖੋਸ ਕਲੇਰ, ਬਹੁਤ ਬਹੁਤ ਧੰਨਵਾਦ ਜੀ। ਜਪਸੀਰਤ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਰਿੰਦਰ ਚੀਮਾ, ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਸਿੰਮੂ ਬਲੌਗ, ਬਹੁਤ ਬਹੁਤ ਧੰਨਵਾਦ ਜੀ। ਸਤਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸ਼ਹਿਦ ਵਾਲੀ ਰਮੀਡੀ, ਹਾਂਜੀ, ਤੁਸੀਂ ਬਣਾ ਕੇ, ਪਰ ਜ਼ਿਆਦਾ ਦਿਨ ਵਾਸਤੇ ਤੁਸੀਂ ਨਾ ਬਣਾ ਕੇ ਰੱਖਿਓ, ਬਸ ਤਿੰਨ ਚਾਰ ਦਿਨ ਚੱਲ ਜਾਣ। ਮੈਂ ਵੀ ਤਿੰਨ ਚਾਰ ਦਿਨਾਂ ਦੀ ਬਣਾਉਣੀ ਆ ਤੇ ਮੈਂ ਲਗਾ ਲੈਣੀ ਆ। ਕਾਫੀ ਦਿਨ ਹੋ ਗਏ ਮੈਨੂੰ ਲਗਾਉਂਦੀ ਨੂੰ, ਮੈਨੂੰ ਬਹੁਤ ਵਧੀਆ ਲੱਗਦੀ ਆਪਣੀ ਸਕਿਨ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਆ। ਆਪਾਂ ਵੈਸੇ ਤਕਰੀਬਨ ਬੋਲ ਹੀ ਦਿੱਤੇ ਆ, ਜੋ ਕਿਸੇ ਦਾ ਨਾਮ ਰਹਿ ਵੀ ਗਿਆ ਤੇ ਸੌਰੀ, ਵੀਡੀਓ ਲੰਬੀ ਹੋ ਜੂਗੀ। ਤੇ ਅੱਜ ਆਪਾਂ ਜਿਹੜੇ ਤੁਹਾਨੂੰ ਰੈਮੇਡੀ ਦੱਸਣ ਲੱਗੇ ਆ, ਜਿੱਦਾਂ ਕਿ ਤੁਸੀਂ ਮੇਕਅਪ ਕਰਨਾ, ਕਿਤੇ ਜਾਣਾ ਹਨਾ, ਹੁਣ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ, ਲੋਹੜੀ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਰੱਬ ਤੰਦਰੁਸਤੀਆਂ ਭਰਿਆ ਸਾਲ ਆਵੇ ਹਨਾ। ਆਪਣਾ ਤਾਂ ਨਵਾਂ ਸਾਲ ਅੱਜ ਹੀ ਆ, ਮਾਘੀ ਵਾਲਾ ਦਿਨ, ਅੱਜ ਆਪਾਂ ਮਾਘੀ ਵਾਲੇ ਦਿਨ ਹੀ ਵੀਡੀਓ ਬਣਾ ਰਹੇ ਆ, ਤੇ ਇਸ ਕਰਕੇ ਨਵਾਂ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ ਸਭ ਕਿਸੇ ਵਾਸਤੇ ਤੇ ਬਹੁਤ ਵਧੀਆ ਜਾਵੇ, ਤੰਦਰੁਸਤੀ ਦੇਵੇ ਪ੍ਰਮਾਤਮਾ ਸਾਰਿਆਂ ਨੂੰ, ਜੋ ਜੋ ਹਰ ਕਿਸੇ ਦੀ ਖੁਆਇਸ਼ ਹੈ ਇਸ ਸਾਲ ਵਿੱਚ ਜ਼ਰੂਰ ਪੂਰੀ ਹੋਵੇ।
ਤੇ ਬਾਕੀ ਇਹ ਹੈ ਕਿ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਹੁਣ ਆਪਣੇ ਜਿਵੇਂ ਹਨਾ ਵੈਡਿੰਗ ਸੀਜ਼ਨ ਵੀ ਚੱਲੀ ਜਾਂਦਾ ਏ, ਤੇ ਆਪਾਂ ਨੂੰ ਪਤਾ ਹੀ ਆ ਕਿ ਪੋਹ ਦੇ ਵਿੱਚ ਵਿਆਹ ਸ਼ਾਦੀਆਂ ਮਤਲਬ ਬੰਦ ਹੋ ਜਾਂਦੀਆਂ ਹਨਾ, ਨਹੀਂ ਕਰਦੇ ਲੋਕ। ਤੇ ਮਾਘ ਦੇ ਵਿੱਚ ਐ ਹੁੰਦਾ ਕਿ ਚਲੋ ਮਾਘ ਦੇ ਵਿੱਚ ਬਹੁਤ ਸਾਰੇ ਵਿਆਹ ਆਉਣਗੇ, ਬਾਕੀ ਮੌਸਮ ਵੀ ਵਧੀਆ ਹੋ ਜਾਂਦਾ ਏ। ਤੇ ਪੋਹ ਦੇ ਵਿੱਚ ਤਾਂ ਠੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ ਨਾ, ਕੁਛ ਜੀ ਵੀ ਨਹੀਂ ਕਰਦਾ। ਮੈਂ ਇਸ ਕਰਕੇ ਮੈਨੂੰ ਕਾਫੀ ਕਮੈਂਟ ਆਏ ਭੈਣਾਂ ਦੇ ਕਿ ਤੁਹਾਡੀ ਵੀਡੀਓ ਨਹੀਂ ਆਈ, ਅਸੀਂ ਕਾਫੀ ਦਿਨ ਤੋਂ ਵੇਟ ਕਰ ਰਹੇ ਹਾਂ। ਮੈਨੂੰ ਐ ਹੁੰਦਾ ਕਿ ਠੰਡ ਵੀ ਹੈਗੀ ਹੈ, ਚਲੋ ਇਸ ਮਹੀਨੇ ਦੇ ਵਿੱਚ ਵਿਆਹ ਸ਼ਾਦੀਆਂ ਵੀ ਘੱਟ ਹੁੰਦੇ ਆ, ਸੋ ਇਸ ਕਰਕੇ ਮੈਂ ਵੀਡੀਓ ਪਾਈ ਨਹੀਂ। ਤੇ ਮੈਨੂੰ ਹੁਣ ਐ ਹੋਇਆ ਕਿ ਚਲੋ ਮਾਘ ਦਾ ਮਹੀਨਾ ਸ਼ੁਰੂ ਹੋ ਗਿਆ, ਹੁਣ ਦਿਨ ਬਹੁਤ ਸੋਹਣੇ ਹੋ ਜਾਣਗੇ, ਦਿਨ ਖੁੱਲ੍ਹ ਜਾਣਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ, ਜਿੱਦਾਂ ਤੁਸੀਂ ਕਿਤੇ ਜਾਣਾ ਹੋਵੇ ਪ੍ਰੋਗਰਾਮ ਤੇ, ਕਿਸੇ ਵਿਆਹ ਸ਼ਾਦੀ ਪਾਰਟੀ ਤੇ, ਤੇ ਮੇਕਅਪ ਕਰਨ ਤੋਂ ਪਹਿਲਾਂ ਤੁਸੀਂ ਪਹਿਲਾਂ ਆਪਣਾ ਚੰਗੀ ਤਰ੍ਹਾਂ ਫੇਸ ਧੋ ਲੈਣਾ ਹੈ, ਠੀਕ ਹੈ। ਜਿਸ ਕਿਸੇ ਦੇ ਨਾਲ ਵੀ ਤੁਸੀਂ ਧੋਂਦੇ ਹੋ ਫੇਸ ਵਾਸ਼, ਜਾਂ ਤੁਸੀਂ ਨੈਚੁਰਲ ਜਿਵੇਂ ਮੈਂ ਦੱਸਦੀ ਹਾਂ ਹਨਾ, ਦਹੀਂ, ਬੇਸਣ, ਮਤਲਬ ਇਦਾਂ ਕਿਸੇ ਚੀਜ਼ ਨਾਲ ਧੋਂਦੇ ਹੋ, ਤੁਸੀਂ ਪਹਿਲਾਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਲੀਨ ਕਰ ਲੈਣਾ। ਫਿਰ ਤੁਸੀਂ ਕੀ ਕਰਨਾ, ਆਪਾਂ aloe vera gel. Aloe vera gel ਕੀ ਹੈ ਕਿ ਇੱਕ ਤਾਂ ਆਪਾਂ ਸਰਦੀ ਦੇ ਵਿੱਚ ਪਾਣੀ ਬਹੁਤ ਘੱਟ ਪੀਂਦੇ ਆ, ਤੇ ਉਹਦੇ ਨਾਲ ਕੀ ਹੋ ਜਾਂਦਾ, ਇੱਕ ਡਰਾਈਨੈਸ ਆ ਜਾਂਦੀ ਹੈ ਫੇਸ ਦੇ ਉੱਪਰ। ਪਾਣੀ ਘੱਟ ਪੀਣ ਕਰਕੇ ਆਪਣੀ ਸਕਿਨ ਆ ਜਿਹੜੀ ਮੁਰਝਾਈ ਜੀ ਰਹਿੰਦੀ ਆ, ਐਂ ਡਲ ਡਲ ਜਿਹਾ ਲੱਗਿਆ ਰਹਿੰਦਾ ਹੈ ਨਾ, ਤੇ ਸੁਸਤ ਜਿਹਾ ਚਿਹਰਾ ਰਹਿੰਦਾ ਹੈ, ਖਿਲਿਆ ਜਿਹਾ ਨਹੀਂ ਰਹਿੰਦਾ। ਤੇ ਉਹ ਆਪਾਂ ਨੂੰ ਐਂ ਹੋ ਜਾਂਦਾ ਵੀ ਆਪਾਂ ਪਾਣੀ ਘੱਟ ਪੀਂਦੇ ਆ। ਸਰਦੀ ਦੇ ਵਿੱਚ ਬਹੁਤ ਹੀ ਘੱਟ ਪਾਣੀ ਪੀਤਾ ਜਾਂਦਾ, ਜਿੰਨਾ ਆਪਾਂ ਨੂੰ ਪੀਣਾ ਚਾਹੀਦਾ ਓਨਾ ਨਹੀਂ ਪੀਤਾ ਜਾਂਦਾ। ਉਹਦੇ ਨਾਲ ਕੀ ਹੋਊਗਾ, ਜਿਹੜੀ ਐਲੋਵੀਰਾ ਜੈਲ ਆ, ਇਹਦੇ ਵਿੱਚ ਦੇਖ ਲਓ ਵੀ ਕਹਿੰਦੇ ਆ ਵੀ ਨੱਬੇ ਪਰਸੈਂਟ ਹੀ ਪਾਣੀ ਹੁੰਦਾ ਏ। ਪਾਣੀ ਇਹਦੇ ਵਿੱਚ ਜੈਲ ਆ ਜਿਹੜੀ ਉਹ ਪਾਣੀ ਆ ਸਮਝ ਲਓ ਹਨਾ। ਜਦੋਂ ਆਪਾਂ ਆਪਣੇ ਚਿਹਰੇ ਤੇ ਲਗਾਵਾਂਗੇ ਤਾਂ ਆਪਣਾ ਚਿਹਰਾ ਨਾ ਇੱਕਦਮ ਫਲੱਫੀ ਜਿਵੇਂ ਉਦਾਂ ਹੋ ਜਾਊਗਾ, ਫਲੱਫੀ ਫਲੱਫੀ ਆ ਤੇ ਵਧੀਆ ਲੱਗੂ। ਜੇ ਤੁਸੀਂ ਡੇਲੀ ਯੂਜ਼ ਕਰਦੇ ਹੋ ਐਲੋਵੀਰਾ ਤੇ ਬਹੁਤ ਵਧੀਆ ਤੁਹਾਡੀ ਸਕਿਨ ਵਾਸਤੇ। ਤੇ ਬਾਕੀ ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ, ਤੇ ਆਪਾਂ ਇਹਨੂੰ ਕਰਨਾ ਕੁਝ ਵੀ ਨਹੀਂਗਾ, ਬਸ ਜਸਟ ਕੋਈ ਜ਼ਿਆਦਾ ਟਾਈਮ ਨਹੀਂ ਇਹਦੇ ਤੇ ਆਪਾਂ ਨੂੰ ਲੱਗਣਾ ਕਿ ਇੰਨਾ ਟਾਈਮ ਲੱਗ ਜੂਗਾ ਜਾਂ ਆਪਣੇ ਕੋਲੇ ਟਾਈਮ ਹੈ ਨਹੀਂਗਾ। ਦੂਸਰੀ ਚੀਜ਼ ਆ ਆਪਣੇ ਕੋਲੇ ਗੁਲਾਬ ਜਲ। ਆਪਾਂ ਦੋ ਚੀਜ਼ਾਂ ਤੋਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਜਦੋਂ ਤੁਸੀਂ ਮੇਕਅਪ ਕਰਨਾ ਹੈ, ਕਿਤੇ ਜਾਣਾ ਹੈ, ਮੇਕਅਪ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਹੱਥ ਦੇ ਉੱਪਰ ਹੀ ਪਾ ਲਿਓ। ਜਿੱਦਾਂ ਕਹਿ ਦਿੰਦੇ ਨਾ ਵਾਟਰਪ੍ਰੂਫ ਮੇਕਅਪ ਹੋ ਜਾਣਾ ਤੁਹਾਡਾ। ਤੇ ਥੋੜਾ ਜਿਹਾ ਇਹਦੇ ਵਿੱਚ ਗੁਲਾਬ ਜਲ ਪਾ ਲੈਣਾ, ਥੋੜੀ ਜਿਹੀ ਐਲੋਵੀਰਾ ਜੈਲ ਪਾ ਲੈਣੀ ਆਪਾਂ ਹੱਥ ਦੇ ਉੱਪਰ ਹੀ ਇਦਾਂ ਹੀ, ਕੋਈ ਭਾਂਡਾ ਵੀ ਲਬੇੜਨ ਦੀ ਜ਼ਰੂਰਤ ਨਹੀਂ ਵੀ ਕੌਲੀ 'ਚ ਪਾਉਣਾ ਪਏਗਾ। ਪਰ ਚੰਗੀ ਤਰ੍ਹਾਂ ਆਪਣਾ ਫੇਸ ਪਹਿਲਾਂ ਧੋ ਲਿਓ ਤੁਸੀਂ।
ਤੁਸੀਂ ਦੇਖੋਗੇ ਕਈ ਵਾਰ ਕੀ ਹੁੰਦਾ, ਆਪਾਂ ਘਰੋਂ ਮੇਕਅਪ ਕਰਕੇ ਜਾਂਦੇ ਆ ਹਨਾ, ਤੇ ਜਦੋਂ ਆਪਾਂ ਪੈਲਸ ਦੇ ਵਿੱਚ ਪਹੁੰਚਦੇ ਆ ਤੇ ਉਸ ਟਾਈਮ ਨਾ ਆਪਣਾ ਚਿਹਰਾ ਤੇ ਮੇਕਅਪ ਆ ਜਿਹੜਾ ਆਪਣਾ ਬਿਲਕੁਲ ਖਰਾਬ ਹੋ ਜਾਂਦਾ ਹੈ ਤੇ ਇਦਾਂ ਲੱਗਣ ਲੱਗ ਜਾਂਦਾ ਕਿ ਹਾਏ ਹੁਣ ਤਾਂ ਹੋਰ ਹੀ ਹੋਣ ਲੱਗ ਗਿਆ, ਫੇਸ ਜਿਹਾ ਹੋਰ ਹੀ ਹੋ ਗਿਆ। ਬਹੁਤ ਵਾਰ ਤੁਸੀਂ ਨੋਟ ਕੀਤਾ ਹੋਊਗਾ, ਦੱਸਿਓ ਕਮੈਂਟ ਕਰਕੇ, ਬਹੁਤ ਵਾਰ ਇਦਾਂ ਹੁੰਦਾ ਹੈ। ਤੇ ਇਹਨੂੰ ਤੁਸੀਂ ਲਗਾ ਲੈਣਾ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ। ਤੇ ਹਾਂਜੀ, ਇਹਨੂੰ ਆਪਾਂ ਨਾ ਦੋ ਤਿੰਨ ਮਿੰਟ ਆਪਣੇ ਫੇਸ ਦੇ ਵਿੱਚ ਚੰਗੀ ਤਰ੍ਹਾਂ ਰਚਾ ਲੈਣਾ ਹੈ। ਤੇ ਫਿਰ ਉਸ ਤੋਂ ਬਾਅਦ ਜੇ ਕੋਈ ਵੀ ਤੁਸੀਂ ਫੇਸ ਪਾਊਡਰ ਵਗੈਰਾ ਲਗਾਉਂਦੇ ਹੋ, ਮੈਂ ਤਾਂ ਵੈਸੇ ਕੁਝ ਨਹੀਂ ਲਗਾਇਆ ਕਦੇ ਵੀ ਫੇਸ ਦੇ ਉੱਪਰ, ਮੈਂ ਤਾਂ ਇਹੀ ਲਗਾ ਲੈਣੀ ਹੁੰਦੀ ਆ, ਬਸ ਮੈਨੂੰ ਇਦਾਂ ਹੀ ਵਧੀਆ ਲੱਗਦਾ। ਮੈਂ ਲਿਪਸਟਿਕ ਲਾਉਂਦੀ ਆ, ਇੱਕ ਕਾਜਲ ਪਾਉਂਦੀ ਆ, ਜਿਵੇਂ ਕੱਜਲ ਪਾ ਲੈਣੀ ਹੈ ਨਾ, ਸੁਰਮਾ ਬੋਲਦੇ ਆ ਜਿਹਨੂੰ ਆਪਾਂ ਅੱਖਾਂ ਦੇ ਵਿੱਚ। ਬਾਕੀ ਮੈਂ ਕਦੇ ਵੀ ਹੋਰ ਕੋਈ ਕਰੀਮ ਨਹੀਂ ਲਗਾਈ ਕਦੇ ਫੇਸ ਦੇ ਉੱਪਰ, ਕਦੇ ਮੈਂ ਫੇਸ ਪਾਊਡਰ ਨਹੀਂ ਲਗਾਇਆ, ਕਦੇ ਵੀ ਕੁਝ ਨਹੀਂ ਮੈਂ ਲਗਾਇਆ। ਤੇ ਮੈਨੂੰ ਇਦਾਂ ਹੀ ਵਧੀਆ ਲੱਗਦਾ, ਨੈਚੁਰਲ ਜੀ ਮੇਰੀ ਸਕਿਨ, ਤੇ ਮੈਨੂੰ ਵਧੀਆ ਲੱਗਦੀ ਆ ਕਿ ਵਧੀਆ ਹੋ ਜਾਂਦਾ ਫੇਸ ਐ ਨਾ, ਵਧੀਆ ਹੋ ਜਾਂਦਾ, ਫਲਫੀ ਆ ਤੇ ਇਦਾਂ ਸੌਫਟ ਜੀ ਸਕਿਨ ਵਧੀਆ ਹੋ ਜਾਂਦੀ ਹੈ। ਤੇ ਲਿਪਸਟਿਕ ਲਗਾ ਲੈਂਦੇ ਜਦੋਂ ਸੁਰਮਾ ਪਾ ਲੈਂਦੇ ਆ ਤੇ ਚਿਹਰਾ ਆਪਣੇ ਆਪ ਗਲੋ ਕਰਨ ਲੱਗ ਜਾਂਦਾ। ਤੇ ਜੇ ਤੁਸੀਂ ਮਤਲਬ ਫੇਸ ਪਾਊਡਰ ਵਗੈਰਾ ਲਗਾਣਾ ਤੇ ਤੁਸੀਂ ਉਸ ਤੋਂ ਬਾਅਦ ਲਗਾ ਸਕਦੇ ਹੋ, ਹਲਕਾ ਹਲਕਾ ਲਗਾਇਓ, ਜ਼ਿਆਦਾ ਨਾ ਲਗਾਇਓ। ਤੁਹਾਨੂੰ ਇਦਾਂ ਲੱਗੂ ਤੁਹਾਡੀ ਨੈਚੁਰਲ ਜਿਵੇਂ ਸਕਿਨ ਟੋਨ ਹੀ ਇਦਾਂ ਦੀ ਹੈ, ਤੁਹਾਨੂੰ ਹਰ ਕੋਈ ਪੁੱਛੂਗਾ, ਦੇਖੂਗਾ ਕਿ ਮੇਕਅਪ ਇੱਕਦਮ ਤੁਹਾਡੇ ਚਿਹਰੇ ਦੇ ਵਿੱਚ ਬੈਠ ਜੂਗਾ ਤੇ ਵਧੀਆ ਸੋਹਣੇ ਲੱਗੋਗੇ ਤੁਸੀਂ। ਬਿਲਕੁਲ ਸੌਖਾ ਤਰੀਕਾ ਹੈ, ਸੌਖਾ ਜਿਹਾ ਕੰਮ ਆ, ਫਾਇਦਾ ਬਹੁਤ ਜ਼ਿਆਦਾ ਇਸ ਚੀਜ਼ ਦਾ, ਬਹੁਤ ਹੀ ਫਾਇਦਾ ਹੈ। ਤੇ ਜਰੂਰ ਲਗਾ ਕੇ ਤੇ ਜਾਇਓ। ਹੁਣ ਵਿਆਹ ਸ਼ਾਦੀਆਂ ਸ਼ੁਰੂ ਹੋ ਗਏ ਆ, ਮਾਘ ਦਾ ਮਹੀਨਾ ਹੋ ਗਿਆ ਸ਼ੁਰੂ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਜੀ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨੀ ਸਪੋਰਟ ਕੀਤੀ, ਇੱਥੋਂ ਤੱਕ ਲੈ ਕੇ ਆਏ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ।